ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਜੀ ਬਾਈ ਸਾਰੇ ਹੋਰ
ਆਪਣਾ ਆ ਗਿਆ ਸਮਰੀ ਬਾਈ।
ਲਓ ਜੀ, ਉਡਾਉਂਦੇ ਆ ਕਬੂਤਰ। ਅੱਜ ਪਹਿਲਾ ਦਿਨ ਤਾਂ ਹੋਰੇ ਲੋਟ ਸੀਗਾ, ਹੁਣ ਛੱਡਦੇ ਆ।
ਕਬੂਤਰ ਡਾਵਾਂਗੇ ਸੁਣ ਕਰਕੇ ਦਿਖਾਈ ਕਿਵੇਂ ਕਰ
ਲਿਆਓ ਜੀ, ਤੇ ਕਰੀਏ ਜਾਲ ਨੀਵਾਂ। ਇਹਨਾਂ ਚੋਂ ਉਡਾਉਣੇ ਨੇ ਵੀਰੇ।
ਇੱਕ ਤੇਰੀ ਇੱਕ ਸਮਰੀ ਦੀ ਵੀਡੀਓ ਜੈਟਮ ਦਿਖਾਈ।
ਦੋ ਤਿੰਨ ਕਬੂਤਰੀਆਂ ਨੇ, ਇੱਕ ਆਹ ਉਡਾਉਣਾ ਖੱਟੀਆਂ ਵਾਲਾ, ਤੇ ਰੱਬ ਤੁਹਾਡਾ ਭਲਾ ਕਰੇ, ਇੱਕ ਆਹ ਉਡਾਉਣਾ, ਦੋ। ਇਹ ਬਿੱਠਾਂ ਦਾ ਹੋਰ ਹੀ ਲੋਟ ਕਰਦੇ ਨੇ, ਇਹਨੂੰ ਦਵਾਈ ਦਿੰਦੇ ਸੀ ਵੀਰੇ। ਅੱਜ ਕੱਢ ਲੈਂਦੇ ਆ ਦੋ ਤਿੰਨ ਖੁੱਡੇ ਜਿਹੇ ਨੇ, ਲਿਆਓ ਮੈਂ ਕੱਢ ਕੇ ਲਿਆਉਣਾ ਉਹ ਵੀ।
ਉਹ ਆ ਗਿਆ ਸੀ।
ਮੇਰੇ ਵੀਰੋ, ਐਂਟਰੀ ਹੋ ਗਈ ਸਾਡੇ ਬੰਦੇ ਦੀ, ਸੀਪੇ ਦੀ।
ਉਹ ਤੂੰ ਖਬਰਾਂ ਤੋੜਦੀ ਆ ਗਿਆ ਸੀ।
ਲਓ ਜੀ, ਕਰੰਟ ਲੱਗਿਆ ਸੀਪੇ ਨੂੰ।
ਕਬੂਤਰਾਂ ਨੇ ਕਰੰਟ ਮਾਰਿਆ ਸੀ।
ਆਹ ਤਾਰ ਨਾਲ ਜੁੜ ਗਈ ਓਏ। ਆਹ ਤੇ ਤਾਰ ਆ ਦੇ।
ਕੁਛ ਨਹੀਂ, ਉਹ ਕੁਛ ਨਹੀਂ ਜੁੜਿਆ। ਇਹ ਭਰਾ ਲਿਓ, ਆ ਕੱਢੀ ਕਾਲੀ ਚੀਨੀ ਪਹਿਲਾਂ,
ਕਾਲੀ ਚੀਨੀ ਕੱਢਦਾ ਵੀਰਾ। ਅਸਲੀ ਉੱਤੇ ਵੜ ਗਈ ਨਹੀਂ ਉਲਟੇ ਨਾ ਕੱਢ।
ਪਹਿਲਾਂ ਕਾਲੀ ਚੀਨੀ, ਮੇਰੀ ਕਾਲੀ ਚੀਨੀ ਆ ਜਾ ਬਈ। ਫੜ ਲਈ ਕਾਲੀ ਚੀਨੀ। ਸਮਰ ਚੱਕੀ ਉਹ ਦੂਜੀ ਛਤਰੀ ਪੁੱਤ ਮਾੜੀ ਜੀ ਉੱਪਰ
ਬੜੀ ਚੱਕੀ, ਬੜੀ ਹੀ ਮੜ ਜੀ,
ਬੜੀ ਤੇ ਬੰਨੀ ਇਹਦੇ ਨਾਲ ਦੀ
ਬੜੀ ਚੱਕੀ।
ਬਈ। ਇਹਨੂੰ ਛੱਡੀਏ। ਬਸ ਬਸ ਬਸ, ਇੰਨੀ ਨਹੀਂ, ਮਾੜਾ ਜਿਹਾ ਬਿਠਾਉਣ ਦੇ, ਨੀਵੀਂ ਕਰ। ਹਾਂ
ਚੱਲ ਜਾ ਸੀ
ਲਓ ਜੀ, ਨਿਕਲ ਗਈ ਤਾਂ ਸਿੱਧੀ ਆ। ਚੱਕੀ ਚੱਕੀ ਚੱਕੀ, ਆ ਗਈ ਆ ਗਈ।
ਤੂੰ ਵੀ ਚੱਕ ਲੈ ਆਪਣੇ ਵਾਲੀ।
ਬਾ ਕੋਈ ਨਹੀਂ ਕੋਈ ਨਹੀਂ, ਦੂਆ ਵੀ ਛੱਡ ਦੇਣ ਦੇ ਇੱਕ ਹੋਰ।
ਇਹਨੂੰ ਖੜੀ ਕਰ ਆਪਣੇ ਵਾਲੀ ਨੂੰ,
ਲੈ ਇੱਕ ਹੋਰ ਛੱਡ ਦੀ ਅਸੀਂ।
ਗੋਲ ਕਰ ਲੈ ਹੁਣ ਤੂੰ ਘਰ ਤੇ ਸਮਰੀ ਨੂੰ ਘਰ ਤੋਂ ਪਰੇ ਜਾਣ ਨਾ ਦੀ। ਗੋਲ ਕਰ ਦੇ ਇੱਕ ਦੋ ਕੁੱਤੇ ਲਾ ਕੇ।
ਆ ਜਾ ਵੀ ਚੋਬਰਾ। ਉਹਨੂੰ ਨਹੀਂ ਛੱਡਦੇ ਹੈਗੇ, ਇਹਨੂੰ ਛੱਡਦੇ ਆ। ਮੌਸਮ ਤੋਂ ਡਰਦੇ ਆ ਭਰਾ ਵੀ ਇਹ ਬੱਦਲ ਜਿਹਾ ਯਾਰ ਬਾਹਲਾ ਹੋ ਗਿਆ ਤੇ ਇੱਧਰ ਨੂੰ। ਉਹ ਖੜ ਜਾ ਪੁੱਤ, ਇੱਕ ਤਾਂ ਇਹ ਯਾਰ ਹੱਥ 'ਚ ਨਹੀਂ ਖੜਦੀਆਂ ਹੈਗੀਆਂ ਬਈ।
ਲੈ ਕਿਹੜੀ ਸੁਣ ਲਈ ਦੀ
ਲਓ ਜੀ, ਸਮਰੀ ਲੱਗਿਆ ਆ। ਨੀਵੀਂ ਕਰ ਮਾੜੀ ਜੀ ਹੋਰ, ਬਸ ਬਸ ਬਸ।
ਬਹੁਤ ਕੀ ਬਣ
ਲਓ ਜੀ ਲਓ ਜੀ ਲਓ ਜੀ, ਬਹਿ ਗਈ ਬਹਿ ਗਈ। ਚੱਕ ਦੇ ਹੁਣ, ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ। ਬਸ ਬਹਿ ਗਈ ਬਹਿ ਗਈ ਛਤਰੀ ਤੇ ਆ ਤਾਂ।
ਚੱਕ ਚੱਕ
ਦੂਈ ਕਾਹਦੇ ਤੇ ਆਉਂਦੀ ਆ ਸਮਰ?
ਤਾਤ ਵਾਲੀ ਉਹ ਜਾਲ ਤੇ ਆਊ।
ਹਾਂ, ਉਹ ਜਾਲ ਤੇ ਆਉਂਦੀ ਆ।
ਉਹਦੇ ਬਾਹਰ ਬਹਿ ਕੇ ਥੋੜੀ
ਲਾ ਦੇ ਲਾ ਦੇ ਇਹਨੂੰ, ਉੱਡ ਜਾਣਾ ਇਹਨੇ ਉਰੇ ਇੱਥੇ ਲਾ ਦੇ। ਉਹ ਲੈ, ਸਾ ਕੁੱਤਿਆ,
ਹੁਣ ਤੁਸੀਂ ਕਿਹਾ ਲਾ ਦੇ ਲਾ ਦੇ।
ਮੈਂ ਛਤਰੀ ਲਾਉਣ ਨੂੰ ਕਿਹਾ ਸੀ।
ਇਹਨੇ ਛਾਲੀ ਦਿੱਤੀ।
ਚੱਲ ਕੋਈ ਨਹੀਂ, ਦੋ ਛੱਡਤੇ ਜੀ। ਆ ਦੇ ਫਿਰਦੀ ਦੂਜੀ ਕਿੱਥੇ ਚੀਨੀ?
ਉਹ ਗਈ ਉੱਤੇ, ਉਹ ਰਿਆਂਦੀ ਉੱਤੇ।
ਇੱਕ ਤਾਂ ਕਿੱਧਰ? ਹਾਂ, ਉਹ ਖੜੀ ਆ ਉੱਪਰ ਚੀਨੀ।
ਇਹਨੂੰ ਬਿਠਾ ਸਮਰ, ਇਹਨੇ ਘੱਟੀ ਉੱਡਣਾ।
ਕੋਈ ਨਹੀਂ ਕੋਈ ਨਹੀਂ, ਮੱਲੇ ਉੱਡਣ ਦੇ, ਹਲੇ ਨਾ ਬਿਠਾ ਪੈ, ਰੱਖ ਦੇ ਛਤਰੀ, ਮੈਂ ਤੈਨੂੰ ਦੱਸੂਗਾ ਜਦ ਬਿਠਾਉਣੀ ਆ। ਹਾਲ ਤਾਂ ਚੜ੍ਹਨ ਦੇ ਤਾਂ ਸਹੀ ਇਹਨੂੰ ਮਾੜਾ ਜਿਹਾ।
ਲਓ ਜੀ, ਦੋ ਛੱਡ ਤੇ ਇੱਕ ਹੋਰ ਛੱਡੀਏ। ਨੋਨੀ ਬਾਈ ਨੂੰ ਛੱਡ ਦਿੰਦੇ ਆ ਹੁਣ। ਛੱਡ ਦਈਏ ਤੈਨੂੰ?
ਨਾ ਕਬੂਤਰੀ।
ਵੀਰੇ ਇੱਕ ਆਹ ਕੱਢ ਲਈ ਟੀਰੀ, ਹੁਣ ਦਿਖਾ ਦੇ ਟੀਰ ਮਰ ਜਾ ਇਹਨੂੰ। ਆ ਲਓ ਜੀ, ਖੱਟਾ ਟੱਕ ਆ ਇਹਦੇ, ਪਿਓਰ ਕਰੀ ਹੋਈ ਸੀਗੀ ਇਹ ਪਿਓਰ ਨੋਨੀ ਬਾਈ ਨੇ। ਹੈਂ, ਖੱਟੀਆਂ ਵਾਲੇ ਦੀ ਧੀ ਆ। ਲੈ ਸਮਰ ਫੜ, ਮੈਂ ਜਾਲ ਨੀਵਾਂ ਕਰਾਂ ਪੁੱਤ।
ਲੈ ਜਾ।
ਸਮਰ ਬਾਈ ਬਾਹਲਾ ਘੈਂਟਾ, ਮਲੀ ਨਾ ਬਾਹਲਾ, ਉੱਤੋਂ ਹੱਥ ਰੱਖ ਪਾ ਕੇ ਨਾਲ ਮੂਹਰੇ। ਹਾਂ, ਐ ਜ਼ੋਰ ਜਿਹਾ ਨਾ ਮਾਰਨ ਦੇ। ਲਿਆ ਵੀ ਪਹਿਲਾਂ ਬਾਈ ਛਤਰੀ ਚੱਕ ਦਈਏ, ਛਤਰੀ ਉੱਚੀ ਕਰ ਦਵਾਂ ਮੈਂ। ਲਿਆਓ ਵੀਰੇ ਇਹਨੂੰ ਬਿਠਾਈਏ, ਫੜਾਈ ਪੁੱਤ ਓਏ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੇ ਦਾਤਿਆ। ਚੱਲ ਵੀ ਸੋਹਣਿਆ, ਚੱਲ ਵੀ ਚੱਲ ਬਾਈ ਜੀ, ਲੈ ਚੱਕ ਦਈਏ ਜਾਲ। ਲਓ ਜੀ, ਸਮਰੀ ਲੱਗਾ ਭੜਕਾਉਣ, ਉੱਧਰ ਹਾਕਾਂ ਮਾਰਦੇ ਨੇ, ਇੱਧਰ ਮੈਂ ਜਾਲ ਭੜਕਾਉਣਾ। ਆ ਫਿਰਦੇ ਆ ਕੱਛ ਵਾਲੀ ਤੇ ਉਹ ਚੀਨੀ ਉੱਚੀ ਫਿਰਦੀ ਆ ਦੂਈ ਯਾਰ, ਉਹ ਪਰੇ ਨੂੰ ਚਲੇ ਗਈ ਕਬੂਤਰੀ, ਉਹ ਫਿਰਦੀ ਆ ਪਰੇ ਬਿੱਟੂ ਪੰਡਤ ਕੇ। ਤੇ ਆ ਗਈ ਚੀਨੀ ਵੀਰੇ ਉਰੇ, ਇਹ 'ਚ ਆ ਗਈ ਜੇ, ਮੈਂ ਤੁਹਾਨੂੰ ਦਿਖਾਉਣਾ। ਇਹ 'ਚ ਮੈਨੂੰ ਦੀਂਦੀ ਨਹੀਂ ਗੀ ਯਾਰ ਧੁੱਪਾਂ ਕਰਕੇ। ਆ ਗਈ ਜਾਲ ਦੇ ਉੱਤੇ ਵੀਰੇ, ਆ ਦੇ ਆ ਗਈ ਕੱਛ ਵਾਲੀ। ਲਿਆਓ ਲਾਈਏ ਇਹਨਾਂ ਨੂੰ। ਸਮਰ ਤਾਂ ਥੱਕ ਗਿਆ, ਕਹਿੰਦਾ ਸਾਲੇ ਆਉਂਦੇ ਤਾਂ ਹੈ ਨਹੀਂ। ਹੈ ਸਮਰ, ਥੱਕ ਗਿਆ? ਹਾਂਜੀ, ਲਓ ਜੀ, ਲਾਉਂਦੇ ਆ। ਚੀਨੀ ਫਿਰਦੀ ਆ ਕੱਲੀ ਉਹ। ਇੱਕ ਤਾਂ ਉਰੇ ਆ ਕੇ ਬਹਿ ਗਈ ਤੀ ਡੋਲੀ ਤੇ, ਇਹਨਾਂ ਨੇ ਉਡਾਤੀ। ਆਹ ਬਹਿ ਗਈ ਦੁਬਾਰਾ ਉੱਡ ਕੇ, ਆਹ ਦੇ ਬੈਠੀ। ਤੇ ਚੀਨੀ ਫਿਰਦੀ ਆ। ਇੱਕ ਉਹ ਕਬੂਤਰੀ ਟੀਰੀ ਜੀ ਯਾਰ ਇੱਧਰ ਗਿਰ ਗਈ ਕਿਤੇ,
ਆ ਆਉਂਦੀ।
ਦੇਖੀ ਨਹੀਂ ਮੁੜ ਕੇ।
ਆ ਗਈ।
ਕਿੱਥੇ ਚੀਨੀ? ਆ ਆਉਂਦੀ ਹੈ ਚੀਨੀ ਜੀ ਤਾਂ ਵੀਰੇ। ਆ ਲਓ, ਇਹ ਆਜੂ ਸਿੱਧੀ ਅੱਜ। ਜੀ ਬਾਈ ਜੀ, ਕੀ ਹੋ ਗਿਆ?
ਆ ਆਉਂਦੀ। ਜੀ ਚੀਨੀ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਦੋਏ ਦੋ, ਇੱਕ ਤਾਂ ਵੀਰੇ ਢਿੱਲੀ ਆ ਕਬੂਤਰੀ, ਉਹ ਮੈਨੂੰ ਪਤਾ ਨਹੀਂ ਲੱਗਿਆ ਉਹਨੇ ਹੋਰ ਲੋਟ ਖੰਭੇ ਨਹੀਂ ਮਾਰਿਆ ਉਹਨੇ।
ਆਇਆ।
ਆਹ ਫਿਰਦੀ ਆ ਵਧੀਆ ਇਹ ਕਬੂਤਰੀ, ਥੱਲਿਓਂ ਵੀ ਸਹੀ ਆ, ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, ਸਾਰਿਆਂ ਨਾਲੋਂ ਵਧੀਆ ਉੱਡੂ ਇਹ।
ਫੇਰ
ਇਹਦੀ ਨਾਨੀ ਬਾਜੀ ਜਿੱਤੀ ਸੀ ਅਮਨ ਉਹਨਾਂ ਕੋਲ ਦਿੱਤੀ ਤੀ ਹੈ ਨਾ।
ਕੋਲ। ਹਾਂਜੀ।
ਇਹ ਵੀਰੇ ਹਰੀਆਂ ਅੱਖਾਂ ਵਾਲੀ ਦੀ ਧੀ ਆ ਆਪਣੇ, ਜਿਹੜੀ ਹਰੀਆਂ ਅੱਖਾਂ ਵਾਲੀ ਕਬੂਤਰੀ ਆ, ਮੈਂ ਤੁਹਾਨੂੰ ਦਿਖਾਊਂ ਉਹ ਵੀ। ਇਹਨੂੰ ਬਿਠਾ ਲਈਏ ਅਸੀਂ ਪਹਿਲਾਂ, ਚੜ ਗਈ ਫੇਰ ਉੱਚੀ ਇਹ।
ਪੂਰਾ ਜ਼ੋਰ। ਇੱਕ ਮਿੰਟ ਦਿਖਾਈ, ਸਮਰੀ ਦਾ ਵੀ ਪੂਰਾ ਜ਼ੋਰ ਲੱਗ ਗਈ।
ਸਮਰੀ ਦਾ ਵੀ ਪੂਰਾ ਜ਼ੋਰ ਲੱਗ ਗਿਆ, ਅਰਸ਼ ਦਾ ਵੀ ਪੂਰਾ ਜ਼ੋਰ।
ਬੋਲ ਮਾਰ ਮਾਰ।
ਵੀਰੇ ਫਿਰਦੀ ਆ, ਬਹਿੰਦੀ ਨਹੀਂ ਗੀ, ਭੜਕਾ ਕੇ ਦੇਖ ਲਿਆ ਯਾਰ, ਛਤਰੀ ਦਿਖਾਉਣੀ ਡਰਦੀ ਆ। ਤੇ ਇਹਨਾਂ ਨੂੰ ਰੋੜੀ ਪਾਈ ਆ, ਦੇਖਿਓ ਰੋੜੀ ਨੂੰ ਕਿਵੇਂ ਜੋੜਿਆਂ ਵਾਲੇ ਚੁੰਬੜੇ ਪਏ ਨੇ।
ਰੋੜੀ ਵੀਰੇ ਐਤਕੀ ਸਾਤੋਂ ਪਈ ਨਹੀਂ ਰੋੜੀ ਦਾ ਤਾਂ ਯਾਰ ਬਾਹਲਾ ਵਧੀਆ ਰਿਜ਼ਲਟ ਆ। ਕੋਈ ਨਹੀਂ, ਆਪਾਂ ਗਾਹਾਂ ਨੂੰ ਹੁਣ ਮੈਂ ਲਿਆਂਦੇ ਦੋ ਲਿਫਾਫੇ ਭਰ ਕੇ ਉੱਧਰੋਂ ਕੁੱਟ ਕੇ, ਮੁੱਕਣ ਨਹੀਂ ਦਿੰਦੇ। ਆ ਪਰਸੋਂ 2 ਦਿਨ ਨਹੀਂ ਪਈ ਹੈਗੀ। ਐਂ ਰੋੜੀ ਨੂੰ ਟੁੱਟ ਟੁੱਟ ਪੈਂਦੇ ਨੇ। ਬਾਅਦ 'ਚ ਤੋੜ ਦੇਣੇ ਨੇ, ਅੱਜ ਤੋੜ ਦਈਏ ਜਾਂ ਕੱਲ੍ਹ ਨੂੰ ਤੋੜ ਦਈਏ। ਇਹ ਸਮਰ ਲੱਗ ਗਿਆ ਛਿੱਲਣ ਬਦਾਮ, 12 ਛਿੱਲ ਆ ਪੁੱਤ, ਦੋ ਨੇ। ਇਹਨਾਂ ਨੂੰ ਪਾ ਦਿਓ ਪਹਿਲਾਂ। ਲੈ ਪਾਣੀ ਵੀ ਰੱਖਦਾ ਇਹਨਾਂ ਨੂੰ। ਲਓ ਜੀ, ਸਮਰ ਨੇ ਪਾ ਤੇ ਬਦਾਮ ਇਹਨਾਂ ਨੂੰ ਦੋਹਾਂ ਨੂੰ ਵੀਰੇ। ਆ ਖਾਂਦੇ ਨੇ ਚੋਬਰ।
ਹੁਣ ਇਹ ਬਾਅਦ ਆ ਦੋਵਾਂ ਨੂੰ ਪਾਵਾਂਗੇ।
ਇਹ ਤੋਂ ਬਾਅਦ ਚ ਇਹਨਾਂ ਨੂੰ, ਫੇਰ ਹਰੀ ਟਾਰੀ ਵਾਲੇ ਨੇ।
ਯਾਰ।
ਇਹਨਾਂ ਨੂੰ ਪੰਜ ਪੰਜੇ ਪਾਈ ਸਮਰ। ਹਾਂ ਲੈ ਵੀਰੇ, ਦੇਖਾਂ ਮੈਂ ਕਿੱਧਰ ਗਈ। ਆਹ ਤੇ ਬਹਿੰਦੀ ਫਿਰਦੀ, ਦੂਈ ਛਤਰੀ ਤੇ ਕਰ ਦੂੰ ਇਹਨੂੰ। ਜੀ ਨੌਨੀ ਬਾਈ ਕਿਆ ਬਹਿ ਗਏ?
ਬਾਈ ਜੀ, ਇੱਕ ਚੀਨੀ ਹੋਰ ਰਹਿ ਗਈ। ਉਹ ਆਉਂਦੀ ਆ।
ਚੀਨੀ ਉਹ ਫਿਰਦੀ ਆ ਇਕੱਲੀ, ਬਹਿੰਦੀ ਨੀ।
ਆਹ ਕਾਲੀ ਪੂਛ ਵਾਲਾ ਵੀ ਦਿਖਾਇਆ।
ਆਹ ਕਾਲੀ ਪੂੰਛ ਵਾਲਾ ਆ ਗਿਆ ਕਿਸੇ ਦਾ। ਆਹ ਆ ਗਈ ਚੀਨੀ ਜੱਦੀ ਉਹ ਫਿਰਦੀ ਆ ਵੀਰੇ। ਇਹਨੂੰ 1.5 ਘੰਟੇ ਤੋਂ 2 ਘੰਟੇ ਹੋ ਗਏ ਅੱਜ।
ਹਾਂ।
ਚੀੜੇ ਬਹੁਤ ਕਰਦੇ, ਕਬੂਤਰੀ ਛਤਰੀ ਤੇ ਨਹੀਂ ਆਉਂਦੀ ਯਾਰ।
ਲੈ ਰੱਖ ਦੇ।
ਆਹ ਦੇਖ ਲੈ, ਐ ਥੱਲੇ ਨਿਕਲ ਨਿਕਲ ਕੇ ਫਿਰਦੀ ਆ।
ਦੇ। ਨਹੀਂ ਨਹੀਂ, ਭੱਜ ਕੇ ਆ ਗਈ ਆਪਣੇ ਭੱਜ।
ਆ ਗਈ, ਆ ਗਈ।
ਆਏ ਸਮਰੀ ਚੱਲਾ।
ਬਹਿ ਜਾਣਾ, ਬਹਿ ਜਾਣਾ ਸਮਰੀ, ਆਪੇ ਬੈਠੂ ਮੈਨੂੰ ਲੱਗਦਾ ਖੜੀ ਤੇ।
ਪਰਲੀ ਛੇੜ ਲਾ।
ਲਓ ਜੀ, ਦੇਖਦੇ ਆ ਕਿੱਧਰ ਗਈ। ਇੱਕ ਤਾਂ ਆ ਗਈ ਵੀਰੇ,
ਬਗਲ ਵਾਲੀ।
ਹਰੇ ਉਹਦੇ ਵਾਲੀ, ਬਗਲ ਵਾਲੀ ਆ ਬੈਠੀ ਆ।
ਬਗਲ। ਮਾਰ ਪੜ ਗਈ।
ਇਹ ਨਾ ਉਰੇ ਬਹਿ ਗਈ ਆ ਕੇ ਇੱਥੇ, ਇੱਥੋਂ ਛਤਰੀ ਨਾਲ ਲਾ ਕੇ ਹੈਂ।
ਆ ਗਈ। ਹਾਂਜੀ, ਆ ਗਈ ਫੇਰ।
ਲਿਆ ਵੀਰੇ, ਇਹਨਾਂ ਨੂੰ ਪਾਣੀ ਸਾਫ਼ ਕਰ ਦਈਏ ਪਾਣੀ ਉਰੇ।
ਮਾਰ ਪੜ ਗਈ।
ਆਉਂਦੀ ਨਹੀਂ ਵੀਰੇ ਯਾਰ, ਆਹੀ ਕੁਛ ਕਰੀ ਜਾਂਦੀ ਆ, ਅੱਧੀ ਘੰਟਾ ਹੀ ਹੋ ਗਿਆ।
ਐ ਲੜਦੀ ਉਹ ਫਿਰ
ਆਹ ਤੇ ਆ ਗਈ। ਨਾ ਛਤਰੀ ਤੇ ਆਉਂਦੀ ਆ, ਨਾ ਚਵਾਰੇ ਤੇ ਬਹਿੰਦੀ ਆ।
ਕਿਤੇ।
ਭੜਕਾ ਭੜਕਾ ਅਸੀਂ ਵੀ ਅੰਬ ਕੇ ਕਬੂਤਰ ਵੀ ਦੋ ਤਿੰਨ ਬਦਲ ਲਏ।
ਪਾਣੀ ਦੀ ਬੋਤਲ ਵੀ ਦੂਜੀ ਚਾਲੂ ਹੋ ਗਈ।
ਦੂਜੀ ਗੱਲ ਹੋ ਗਈ ਪਾਣੀ ਦੀ ਬੋਤਲ। ਇਹਨੂੰ ਦਾਣੇ ਪਾ ਦਈਏ ਸਮਰ। ਹੁਣ ਗੋਲ ਜੀ ਹੋਈ ਆ ਮਾੜੀ ਜੀ, ਉਰੇ ਛਤਰੀ ਤੇ ਦੇਖਦੇ ਆ ਜੇ ਆਉਂਦੀ ਆ। ਆ ਗਈ, ਫੇਰ ਨਿਕਲ ਗਈ। ਆ ਗਈ, ਆ ਗਈ, ਆ ਗਈ, ਆ ਗਈ।
ਲਾ ਦੂੰ ਮੈਂ ਛੇਤੀ।
ਜੇ ਬਹਿ ਜਵੇ ਯਾਰ ਵਧੀਆ, ਭੜਕਾਉਂਦੇ ਆ ਫਿਰ ਤਾਂ ਹੋਰੇ ਕੁਛ ਕਰੀ ਜਾਂਦੀ, ਉੱਚੀ ਹੋ ਜਾਂਦੀ ਆ।
ਪੰਜ
ਕਬੂਤਰੀ ਜਮਾਂ ਹੀ ਫਿੱਟ ਆ ਵੀਰੇ ਆਪਣੇ, ਮਾਲਕ ਰੱਖੇ ਸੁੱਖ ਨਾਲ। ਆਏ ਹਾਏ ਹਾਏ ਹਾਏ।
ਸਾਰੇ
ਲਓ ਜੀ, ਫੇਰ ਉੱਚੀ ਚੜ੍ਹ ਗਈ।
ਐਟਮਾਂ ਲਾਈ ਜਾਂਦੀਆਂ।
ਹਾਂ, ਗੇੜਾ ਮਾਰਦੇ ਆ। ਜਿਹੜੇ ਛਤਰੀ ਤੇ ਬੰਨੇ ਨੇ ਉਹਨਾਂ ਦੇ ਮੂੰਹ ਪੱਟੇ ਪਏ ਨੇ। ਆ ਖਾਂਦਾ ਹੀ ਨਹੀਂ ਦਾਣੇ। ਕਿਆ ਪੁੱਤ, ਮੈਂ ਤੈਨੂੰ ਫੜਾਉਣਾ। ਉਹਦੇ ਖੰਭ ਨਾ ਤੋੜਿਆ ਕਰੋ ਤੁਸੀਂ, ਉਹਦੇ ਦੂਏ ਦੇ ਖੰਭ ਤੋੜ ਲਏ ਬਚੇ ਦੇ ਇੱਕ ਦੇ। ਇਹਨਾਂ ਨੂੰ ਰੱਖ ਤੇ ਬਦਾਮ, ਉਹਨੂੰ ਐ ਵੀ ਖਾਣੀ ਮਗਰ ਕਬੂਤਰ ਆ ਕੋਈ ਸ਼ੀਸ਼ੇ 'ਚ। ਲੈ ਇਹਨੂੰ ਥੱਲੇ ਕਰਾਂ, ਥੱਲੇ ਰੱਖ ਨੂੰ, ਉਹਨੂੰ ਉੱਤੇ ਕਰ ਲਿਆ ਵੀਰੇ। ਆ ਉੱਪਰ ਡਰੀ ਜਾਂਦੀ ਤੀ, ਸ਼ੀਸ਼ੇ ਜਿਹੇ ਨੂੰ ਚੁੰਬੜੀ ਜਾਂਦੀ ਤੀ, ਪਰਲੇ ਪਾਸੇ ਟਾਕੀ ਦਾ ਸ਼ੀਸ਼ਾ ਤੀ।
ਡੈਡੀ ਨੂੰ ਮੂਹਰੇ ਕਰਨ।
ਆਹ ਕਰਤਾ ਉੱਪਰ ਆਪਾਂ ਬਗਲ ਵਾਲੇ ਨੂੰ।
ਕਬੂਤਰੀ ਹੈ ਵੀ।
ਮੈਂ ਵੀ ਕੀ ਕਹਿਣਾ, ਮੈਂ ਵੀ ਇਹੀ ਕਹਿਣਾ, ਕਰਤਾ ਉੱਪਰ ਆਪਾਂ ਬਗਲ ਵਾਲੀ ਨੂੰ। ਕਬੂਤਰੀ ਆ ਵੱਡੇ ਉਸਤਾਦ ਜੀ, ਮੋਰ ਬੱਪੀਆਣਾ, ਵੱਡਾ ਮੋਰ ਬੱਪੀਆਣਾ ਬੈਠਾ ਜੀ ਸਾਡਾ।
ਚੀਨੀ ਫੇਰ ਉੱਪਰ। ਆਹ ਆਉਂਦੀ ਚੀਨੀ।
ਆ ਗਈ ਚੀਨੀ ਮੇਰੀ, ਐ ਕੱਢਦੀ ਆ, ਕੱਲੀ ਉਹ ਫਿਰਦੀ ਆ, ਜੱਦੀ ਨੇ ਪੈਰ ਨਹੀਂ ਲਾਇਆ ਝੋਟੀ ਨੇ। ਵੀਰੇ ਇਹਨਾਂ ਨੂੰ ਵੀ, ਉੱਡਣ ਵਾਲਿਆਂ ਨੂੰ ਵੀ ਰੱਖੀਏ ਰੋੜੀ ਪਾ ਕੇ, ਮੈਂ ਪਾ ਦੇਵਾਂ। ਲਓ ਭਰਾ, ਪਾ ਲਈ ਰੋੜੀ ਤੇ ਰੱਖ ਲੈਣ। ਦੇਖੋ ਗੋਲੀ ਵਾਂਗੂ ਆਉਣਾ ਇਹਨਾਂ ਨੇ ਸਾਰਿਆਂ ਨੇ ਹੀ ਰੋੜੀ ਨੂੰ। ਆ ਜਾਓ ਪੁੱਤ ਓਏ, ਆ ਜਾਓ, ਆ ਜਾਓ। ਆਹ ਖੁੱਡਾ ਯਾਰ ਸਾਫ਼ ਕਰਨ ਹੋ ਰਿਹਾ ਉਧਰੋਂ, ਕਬੂਤਰੀਆਂ ਵਾਲਾ ਤਾਂ ਕਰਤਾ ਸੀਗਾ। ਲਓ ਜੀ ਦੇਖਿਓ, ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਵੀ ਕਬੂਤਰ ਕੱਢਣਾ ਆਪਾਂ ਜਿਹੜਾ ਹਰੀ ਜੀ ਟੌਰੀ ਕਰੀ ਆ ਮਾੜੀ ਜੀ, ਉਹ ਪਰੇ ਲੱਗਿਆ ਆ ਕੇ ਭਾਰੀ ਤੇ। ਲੈ ਵੀਰੇ ਉੱਧਰ ਵੀ ਪਾ ਦੇਵਾਂ। ਇਹ ਕਬੂਤਰੀਆਂ ਨੂੰ ਵੀ ਰੱਖਤੀ ਰੋੜੀ। ਆਹ ਖੁੱਡਾ ਤਾਂ ਕਰਤਾ ਤੀ ਸਾਫ਼ ਜਮਾਂ ਹੀ, 2 ਦਿਨ ਹੋ ਗਏ। ਉਹ ਰਹਿ ਗਿਆ ਇੱਕ, ਉਹ ਵੀ ਕਰਦੇ ਆ। ਉਹ 'ਚ ਬਾਹਲਾ ਸਮਾਨ ਆ ਯਾਰ, ਉਹ 'ਚ ਮਿੱਟੀ ਮੁੱਟੀ ਖਾਸੀ ਆ, ਇਹ 'ਚੋਂ ਕੱਢਤੀ ਤੀ ਪਹਿਲਾਂ। ਚੱਲ ਕੋਈ ਨਹੀਂ, ਕੱਲ੍ਹ ਨੂੰ ਕਰਦੇ ਆ। ਆ ਜਾਓ ਪੁੱਤ ਤੁਸੀਂ ਵੀ। ਆਹ ਫੱਟੀਆਂ ਹੁਣ ਆਪਾਂ ਤਾਹਾਂ ਲਾ ਦੇਣੀਆਂ ਨੇ ਕੱਢ ਕੇ, ਡੰਡੇ ਬੜੇ, ਇਹ ਨਹੀਂ ਲਾਉਣੀਆਂ, ਇਹ ਛੋਟੀਆਂ ਨੇ। ਲਿਆਓ ਜੀ, ਦੇਖਾਂ ਵੀਰੇ ਉੱਧਰ ਕਿਹਨੇ ਕਿਹਨੇ ਖਾ ਲਏ ਦਾਣੇ। ਆ ਵੀ ਕਬੂਤਰ ਕੱਢਣਾ ਆਪਾਂ ਝਾਲਰ ਵਾਲਾ, ਕਬੂਤਰੀ ਆ। ਚੀਨੀ ਆ ਆਪਣੀ ਚੀਨੀ, ਇਹ ਮੇਰੀ ਚੀਨੀ ਅੰਗਰੇਜ਼ ਵਾਲੀ ਆ। ਅੰਗਰੇਜ਼ ਦਾ ਡੱਬਾ ਕਹਿੰਦਾ ਤੀ ਡੱਬਾ। ਜਮਾਂ ਹੀ ਨਾਨੀ ਤੇ ਗਈ ਅਰਸ਼ ਨਾ, ਇਹਦੀ ਨਾਨੀ ਇਹੋ ਜਿਹੀ ਉਹਦੀ।
ਪਰ ਉਹ ਕਾਲੀ ਪੂੰਛ ਦੀ ਸੀ।
ਪੂੰਛ ਇਹਦੇ ਵੀ ਆ, ਉਹਦੇ ਕਾਲਾ ਖੰਭ ਆ, ਇਹਦੇ ਘੱਟ ਆ, ਉਹਦੇ ਜ਼ਿਆਦਾ, ਇਹਦੇ ਲੌਂਸ ਵੀ।
ਪੂਰੀ ਪੂੰਛ ਕਾਲੀ ਸੀ।
ਇਹਦੇ ਪੂੰਛ ਕਾਲੀ ਤੀ ਬਾਈ, ਬਾਹਲੀ ਬੰਮ ਬੁੱਢੀ ਆ ਕਬੂਤਰੀ ਹੈ ਇਹ ਵੀ।
ਖੱਟੀਆਂ ਦੀ ਸੀ।
ਹੈ ਉਦੋਂ ਛੋਟੀ ਆ ਥੋੜ੍ਹੀ ਜਿਹੀ ਕੱਦ 'ਚ ਨਾ। ਲੈ ਵੀ ਪੁੱਤ ਚੱਲ ਉਰੇ। ਇੱਕ ਨਾ ਡੋਲੀ ਪੰਗਾ ਪਾਉਂਦੀ ਆ, ਜਾਂ ਡੋਲੀ 'ਚ ਕਬੂਤਰ ਦਾਣਾ ਪਾਣੀ ਪਾਉਂਦੇ ਆ, ਸਾਲੇ ਉਰੇ ਨੂੰ ਹੀ ਆਉਂਦੇ ਨੇ ਦੇਖ ਕੇ, ਬਾਹਰ ਦੇਖੀ ਜਾਂਦੇ ਨੇ। ਕਰਦੇ ਆ ਇਹਨਾਂ ਦਾ ਹੱਲ ਉੱਧਰ, ਡੋਲੀ ਅੰਦਰ ਕਰਦੇ ਆ। ਲੈ ਲਾ ਲਈ ਬਾਈ, ਕਾਂਤ ਵਾਲੀ ਵੀ ਆ ਗਈ। ਬਾਈ ਜੀ ਆ ਗਏ ਜਾਨਵਰ ਸਾਰੇ ਆਪਣੇ।
ਅੱਠ, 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 ਵਧੀਆ ਟਾਈਮ ਨਾਲ।
ਬਾਅਦ ਦੋ ਬਦਾਮਾਂ ਤੋਂ ਰਹਿੰਦੇ ਨੇ। ਤੇ ਇੱਧਰ ਮੌਸਮ ਦੇਖੋ, ਬੱਦਲੇ ਬੱਦਲ ਹੋ ਗਿਆ ਵੀਰੇ, ਰੱਬਾ ਦੇ ਦੇ 10 ਦਿਨ, ਵੱਢੀ ਜਾਊ ਸਾਰਿਆਂ ਦੀ, ਆਪਣੀ ਵੀ ਹਲੇ ਰਹਿੰਦੀ ਅੱਧੀ। ਤੇ ਉਹ ਵਾਹਿਗੁਰੂ, ਟਰਾਲੀ ਢੱਕ ਕੇ ਆਇਆ ਯਾਰ ਥੱਲੇ ਕਣਕ ਵਾਲੀ, ਉਹ ਦੇ ਮੰਜਾ ਰੱਖਿਆ ਉੱਪਰ। ਲੈ ਨੂੰ ਨਹੀਂ ਕੋਈ ਪਾ ਦਈਏ ਦਾਣਾ ਦਾਣਾ। ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਅਕਾਲ ਸਾਰੇ ਵੀਰਾਂ ਨੂੰ।
ਮਿਲਦੇ ਆ ਕੱਲ੍ਹ ਨੂੰ ਫਿਰ।
Like, share, comment.
ਬੰਬ ਜੀ।
ਬੰਬ ਜੀ, ਮੁਰਗੀ ਆ ਗਈ ਬੰਬ ਜੀ। ਕੋਈ ਨਹੀਂ, ਤੈਨੂੰ ਪਤੀਲੇ 'ਚ ਪਾਏ ਲੈਣਾ ਅਰਸ਼ ਨੇ।
ਨਾ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ। ਧੰਨਵਾਦ ਵੀਰੇ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ। ਆਪਣੇ 5000 ਹੋਣੇ ਵਾਲੇ ਨੇ, ਫਿਰ ਆਪਾਂ ਇੱਕ ਗਿਫਟ ਦਵਾਂਗੇ ਜਾਨਵਰ ਨਾਲੇ, ਜਾਨੂੰ ਠੀਕ ਹੋ ਜਾਣਗੇ। ਠੀਕ ਆ, ਗਿਫਟ ਦੇ ਦੇਂਗਾ?
ਹਾਂ।
ਚੱਲ ਠੀਕ ਆ।